ਗਾਣਾ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਉਹ ਸ਼ੇਅਰ ਕਰਨਗੇ ਤੇ ਹੋ ਸਕਦਾ ਕਈ ਲੋਕਾਂ ਨੂੰ ਮੇਰੀ ਇਹ ਗਾਣੇ ਤੋਂ ਤਕਲੀਫ ਵੀ ਹੋਵੇ।
ਹੋ ਘੱਟ ਨੇ ਸਕੂਲ ਇੱਥੇ, ਡੇਰੇ ਵੱਧ ਨੇ, ਚਿੱਟੇ ਬਾਣਿਆਂ ਚ ਵੜ ਬਹਿ ਗਏ ਠੱਗ ਨੇ। ਘੱਟ ਨੇ ਸਕੂਲ ਇੱਥੇ, ਡੇਰੇ ਵੱਧ ਨੇ, ਚਿੱਟੇ ਬਾਣਿਆਂ ਚ ਵੜ ਬਹਿ ਗਏ ਠੱਗ ਨੇ। ਓਏ ਇੱਕ ਪਿੰਡ ਤਿੰਨ ਗੁਰੂ ਘਰ ਹੋ ਗਏ, ਜਾਤ ਹੰਕਾਰੀਆਂ ਨੇ ਫੁੱਟ ਪਾਈ ਆ। ਚੋਂਦੀਆਂ ਸਕੂਲ ਦੀਆਂ ਛੱਤਾਂ ਵੇਖੀਆਂ ਆ, ਸਿੱਖਿਆ ਕ੍ਰਾਂਤੀ ਕਾਗਜ਼ਾਂ 'ਚ ਆਈ ਆ। ਚੋਂਦੀਆਂ ਸਕੂਲ ਦੀਆਂ ਛੱਤਾਂ ਵੇਖੀਆਂ, ਸਿੱਖਿਆ ਕ੍ਰਾਂਤੀ ਕਾਗਜ਼ਾਂ 'ਚ ਆਈ ਆ। ਹੋ ਕਰੋ ਬਾਸ਼ ਇਕੱਠੀ, ਕਹਿੰਦੇ ਡੇਰੇ ਦੇਣੀ ਐ, ਪਰਸੋਂ ਨੂੰ ਬਾਬਿਆਂ ਦੇ ਛੱਤ ਪੈਣੀ ਐ। ਕਰੋ ਬਾਸ਼ ਇਕੱਠੀ, ਕਹਿੰਦੇ ਡੇਰੇ ਦੇਣੀ ਐ, ਪਰਸੋਂ ਨੂੰ ਬਾਬਿਆਂ ਦੇ ਛੱਤ ਪੈਣੀ ਐ। ਓਏ ਬਾਬਾ ਕਿਹੜਾ ਉੱਥੇ ਭਾਈ ਹਲ ਜੋੜਦਾ, ਖਾ ਖਾ ਕੇ ਐਵੇਂ ਗੋਗੜ ਵਧਾਈ ਆ। ਓ ਚੋਂਦੀਆਂ ਸਕੂਲ ਦੀਆਂ ਛੱਤਾਂ ਵੇਖੀਆਂ ਆ, ਸਿੱਖਿਆ ਕ੍ਰਾਂਤੀ ਕਾਗਜ਼ਾਂ 'ਚ ਆਈ ਆ। ਚੋਂਦੀਆਂ ਸਕੂਲ ਦੀਆਂ ਛੱਤਾਂ ਵੇਖੀਆਂ, ਸਿੱਖਿਆ ਕ੍ਰਾਂਤੀ ਕਾਗਜ਼ਾਂ 'ਚ ਆਈ ਆ। ਹੋ ਕਰਕੇ ਇਮੋਸ਼ਨਲ ਸਾਡੇ ਲੋਕਾਂ ਨੂੰ, ਇਹ ਜੇਬ ਚੋਂ ਕਢਾ ਕੇ ਲੈ ਜਾਣ ਨੋਟਾਂ ਨੂੰ। ਕਰਕੇ ਇਮੋਸ਼ਨਲ ਸਾਡੇ ਲੋਕਾਂ ਨੂੰ, ਇਹ ਜੇਬ ਚੋਂ ਕਢਾਉਂਦੇ ਭਾਈ ਠੱਗ ਨੋਟਾਂ ਨੂੰ। ਉਹ ਲਾਉਣਾ ਜੇ ਤੂੰ ਪੈਸਾ ਲਾ ਦੇ ਉਹ ਸਕੂਲ ਤੇ, ਇਹ ਵਾਧੂ ਹੀ ਪਖੰਡੀਆਂ ਨੇ ਲੁੱਟ ਪਾਈ ਆ। ਚੋਂਦੀਆਂ ਸਕੂਲ ਦੀਆਂ ਛੱਤਾਂ ਵੇਖੀਆਂ ਆ, ਸਿੱਖਿਆ ਕ੍ਰਾਂਤੀ ਕਾਗਜ਼ਾਂ 'ਚ ਆਈ ਆ। ਚੋਂਦੀਆਂ ਸਕੂਲ ਦੀਆਂ ਛੱਤਾਂ ਵੇਖੀਆਂ, ਸਿੱਖਿਆ ਕ੍ਰਾਂਤੀ ਕਾਗਜ਼ਾਂ 'ਚ ਆਈ ਆ। ਨਿੱਤ ਸਾਨੂੰ ਨਵਾਂ ਗੱਡ ਦੇਣ ਵੰਝ ਜੀ, ਉਹ ਕਾਲਾ ਮੌੜ ਆਖੇ ਸਭ ਕਰੋ ਬੰਦ ਜੀ। ਆ ਨਿੱਤ ਨਵਾਂ ਇਹ ਗੱਡ ਦੇਣ ਵੰਝ ਜੀ, ਕਾਲਾ ਮੌੜ ਆਖੇ ਸਭ ਕਰੋ ਬੰਦ ਜੀ। ਓ ਕਰਨੀ ਐ ਮਦਦ ਗਰੀਬ ਦੀ ਕਰੋ, ਬਾਣੀ ਨੇ ਵੀ ਇਹੀ ਗੱਲ ਫਰਮਾਈ ਆ। ਚੋਂਦੀਆਂ ਸਕੂਲ ਦੀਆਂ ਛੱਤਾਂ ਵੇਖੀਆਂ ਆ, ਸਿੱਖਿਆ ਕ੍ਰਾਂਤੀ ਕਾਗਜ਼ਾਂ 'ਚ ਆਈ ਆ। ਚੋਂਦੀਆਂ ਸਕੂਲ ਦੀਆਂ ਛੱਤਾਂ ਵੇਖੀਆਂ ਆ, ਸਿੱਖਿਆ ਕ੍ਰਾਂਤੀ ਕਾਗਜ਼ਾਂ 'ਚ ਆਈ ਆ। ਸਿੱਖਿਆ ਕ੍ਰਾਂਤੀ ਕਾਗਜ਼ਾਂ 'ਚ ਆਈ ਆ।
ਸਤਿ ਸ੍ਰੀ ਅਕਾਲ ਜੀ। ਮੇਰੀ ਬੇਨਤੀ ਆ ਸਾਰੇ ਪੰਜਾਬ ਵਾਸੀਆਂ ਨੂੰ ਕਿ ਜਿਹੜਾ ਤੁਸੀਂ ਕਿਸੇ ਡੇਰੇ ਗੁਰੂ ਘਰ ਪੈਸਾ ਦਿੰਦੇ ਹੋ, ਗੁਰੂ ਘਰ ਡੇਰੇ ਬਹੁਤ ਨੇ ਪੰਜਾਬ ਦੇ ਵਿੱਚ, ਵਾਧੂ ਹੋ ਗਏ, ਐਵੇਂ ਇੱਥੇ ਚੜ੍ਹਾਵਾ ਚੜ੍ਹਾਉਣ ਦਾ ਕੋਈ ਫਾਇਦਾ ਨਹੀਂ। ਪੈਸਾ ਲਾਉਣਾ, NRI ਭਰਾਵਾਂ ਨੂੰ ਵੀ ਬੇਨਤੀ ਹੈ, ਪਿੰਡ ਦੇ ਸਕੂਲ 'ਤੇ ਲਾਓ ਜਿੱਥੇ ਬੱਚੇ ਪੜ੍ਹਦੇ ਹੈ, ਕਿਸੇ ਗਰੀਬ ਦੀ ਮਦਦ ਕਰ ਦਿਓ। ਸਾਧ ਆ ਉੱਥੇ ਗੋਗੜਾਂ ਵਧਾਈ ਜਾਂਦੇ ਆ ਖਾ ਖਾ। ਅੱਜ ਇੱਕ ਦੇਖਿਆ ਉਹ ਗਾਣਾ ਗਾਈ ਜਾਵੇ, ਲੱਕ ਹੱਲੇ ਮਜਾਜਣ ਜਾਂਦੀ ਦਾ। ਸੋ ਇਹਨਾਂ ਨੂੰ ਚੜ੍ਹਾਵੇ ਚੜ੍ਹਾਉਣ ਦਾ ਕੋਈ ਫਾਇਦਾ ਨਹੀਂ, ਨਾ ਕੋਈ ਪੁੰਨ ਲੱਗਣਾ। ਵੀਡੀਓ ਨੂੰ ਸ਼ੇਅਰ ਕਰਿਓ, ਹੋ ਸਕਦਾ ਕਿਸੇ ਨੂੰ ਮੇਰੀ ਗੱਲ ਬੁਰੀ ਲੱਗੇ ਤਾਂ ਲੱਗੀ ਜਾਣ ਦੇ।